ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਸਾਡੇ ਨਵੇਂ ਵਲੋਗ ਵਿੱਚ। ਤੇ ਆਪਾਂ ਬਾਈ ਕੱਖ ਵੱਢਣ ਆਏ ਹੋਏ ਤੇ ਮੋਟਰਸਾਈਕਲ ਤੇ ਮੈਂ ਚੱਲ ਰੇਹੜੀ ਕਾਹਨੂੰ ਰੁਕੀ ਹੋਣੀ ਆ, ਮੈਂ ਮੋਟਰਸਾਈਕਲ ਪਰ ਵੱਢ ਲਿਆਉਂਦੇ ਬਾਈ। ਬਈ ਆਪਣੀ ਕਣਕ ਵੀ ਪੱਕਣ ਪੱਕਣੇ ਸ਼ੁਰੂ ਹੋਏ ਨੇ। ਜੀਰੀ ਜੀਰੀ
ਧਾਨ ਕਣਕ।
ਕਣਕ ਕਹਾ ਜੀ, ਕਣਕ ਦਾ ਸੀਜ਼ਨ ਚੱਲ ਪਿਆ, ਮੈਂ ਕਿਹਾ ਜੀਰੀ ਪੱਕਣੀ ਸ਼ੁਰੂ ਹੋਏ ਨੇ। ਸਾਡੇ ਟਰਾਲਾ ਜਾਂਦਾ ਮੇਲੇ ਬਾਈ ਦਾ। ਲੋ ਜੀ ਬਾਈ, ਜੀਰੀ ਵੱਢਣ ਦੀ ਦੇਰ ਤੀ, ਲੇਜ਼ਰ ਚੱਲ ਪਿਆ। ਜੱਗੇ ਬਾਈ ਨੇ ਸੈੱਟ ਕਰ ਲਿਆ ਆਪਣਾ ਲੇਜ਼ਰ ਦਾ। ਜੀਰੀ ਵੱਢਣੇ ਦੀ ਲੋੜ ਤੀ, ਲੇਜ਼ਰ ਸੈੱਟ ਕਰ ਲਿਆ। ਲੈ ਬਾਈ, ਰੰਗ ਉਹ ਚੱਲੀ ਜਾਂਦਾ। ਲੈ ਇਧਰ ਆ ਬੂਟੇ ਵੱਢਣ ਦੇ ਬਾਅਦ ਬਾਈ ਲੇਜ਼ਰ ਹੁੰਦਾ। ਆ ਗਈ। ਹੋਰ ਬਾਈ ਕੀ ਹਾਲ ਹੈ? ਠੀਕ ਆ,
ਸਾਰਿਆਂ ਨੂੰ ਕੰਮ ਚੱਲੀ ਜਾਂਦਾ, ਕੰਮ ਕਿੱਥੇ ਹੁੰਦਾ,
ਕਰਤਾ ਸ਼ੁਰੂ ਕੰਮ ਹੈ, ਖਿੱਚ ਕੇ ਰੱਖਿਆ ਕਰ।
ਕੰਮ ਚੱਲੀ ਜਾਂਦਾ।
ਹਾਂ
ਕਿੱਧਰ ਘੁੰਮਦਾ ਤਾ ਅੱਜ?
ਮੈਂ ਇੱਧਰ ਦੇਖਣਾ ਆਇਆ, ਉਧਰ ਜੈਲਾ ਬਾਈ ਗੰਨਾ ਵੱਢਦਾ, ਗੰਨੇ ਦਾ ਕੰਮ ਸ਼ੁਰੂ ਕਰਤਾ।
ਅੱਛਾ, ਹਾਂ, ਗੰਨਾ ਗੁੰਨਾ।
ਹਾਂ ਬੀਜ ਰਖਾਊਂਗਾ ਮੈਂ ਕਿਸੇ ਦੇ, ਮੈਂ ਬੀਜਣਾ ਪਚਾਸੀ।
ਅੱਛਾ,
ਹਾਂ ਠੀਕ ਆ, ਹੋਰ ਤਾਂ ਹਾਂ ਵਧੀਆ ਹੋਇਆ ਕੰਮ ਕਰ ਰਹੇ ਆ ਬਾਈ ਕੰਮ, ਮਾਰੋ ਮਾਰ।
ਮੈਂ ਮਾਰਦੀ ਨਵੇੜਦੀ ਕਰਕੇ ਆਉਣਾ ਕਿਤੇ।
ਲੇਜ਼ਰ ਦਾ ਕੰਮ ਸ਼ੁਰੂ ਹੋ ਗਿਆ, ਜੀਰੀ ਵੱਢਣ ਦੀ ਦੇਰ ਤੀ। ਅਰਜਨ ਤਾਂ ਅਰਜਨ ਹੈ ਬਾਈ। ਲੈ ਬਾਈ ਬੂਟੇ ਹੀ ਲੱਗੇ ਹੋਏ ਆ, ਉਹ ਆਹੀ ਆ ਬਾਈ, ਘੰਟਾ ਕੁ ਲੱਗਣਾ ਇਹਨੂੰ। ਮੈਂ ਦੇਖਦਾ ਚਲਾ ਕੇ, ਮੈਂ ਕਹਿਣਾ ਬਾਈ ਨੂੰ ਕਹਿਣਾ ਲੈ ਬਾਈ ਚੱਲ ਵੀ। ਅਰਜਨ ਦਾ ਬਾਈ ਵੀ ਆਪਾਂ ਨੂੰ ਪੂਰਾ ਸ਼ੌਂਕ ਆ। ਆ ਗਿਆ ਲੈ। ਲੈ ਬਾਈ ਹੋ ਚੱਲਿਆ, ਪਰਲੀ ਹਟ ਹੋ ਰਹੇ ਨੇ, ਅੱਧਾ ਤਾਂ ਹੋ ਚੱਲਿਆ ਬਾਈ। ਲੈ ਵੀ ਬਾਈ ਬਲੈਕ ਸਟੇਸ਼ਨ। ਉਹ ਮੈਂ ਕਿਹਾ ਮੈਂ ਦੇਖਾ ਚਲਾ ਕੇ, ਮੈਂ ਦੇਖਾ ਝੂਟਾ, ਮੈਂ ਦੇਖਾ ਝੂਟਾ ਇਹਦਾ।
ਬੰਨ ਕੇ ਦੇ ਦੇ, ਮੈਂ ਚੱਕ ਲਿਆ ਕਰਨਾ ਆਪੇ। ਹਾਂ, ਦੇਖਦੇ ਬਈ ਚਲਾ ਕੇ ਆਪਾਂ ਝੂਟਾ ਅਰਜਨ ਦਾ ਵਾਲੇ ਦਾ। ਆ ਜਾ ਅਰਨ, ਤੂੰ ਵੀ ਐ ਸਿੱਖਣਾ ਤੂੰ ਵੀ ਕੁਛ ਹੈ। ਆ ਜਾ, ਤੈਨੂੰ ਲਈਏ ਸਿਖਾਈਏ ਬਈ। ਗਏ ਲਿਆਂਦਾ ਦਾ ਬੰਦਾ ਸ਼ੂਟਿੰਗ ਵਾਸਤੇ, ਇਹਨੇ ਹੀ ਬਾਹਰ ਨੂੰ ਜਾਣਾ ਬਈ। ਕਹਿੰਦਾ ਮੈਂ ਕਿਹਾ ਆ ਜਾ, ਤੈਨੂੰ ਵੀ ਦਿਖਾ ਦਈਏ ਫਿਰ। ਇਹਨੇ ਵੀ ਉਦਮ ਵਾਲਾ ਕੰਮ ਕਰਨਾ, ਚੋ ਉਤਾਰਨਾ ਇਹਨੇ ਵੀ ਬਈ, ਹੱਥ ਹੱਥ ਪੱਲਾ ਖੋਲਣਾ। ਮੈਨੂੰ ਤਾਂ ਲਿਆਇਆ ਤਾਂ ਘਰ ਵਿਹਲਾ ਹੀ ਦਾ ਆ ਗਿਆ। ਮੈਂ ਵੀ ਹੱਥ ਖੋਲ ਲਵਾਂ ਹੁਣ
ਦੇਖ ਲੈ।
ਕਾਹਨੂੰ ਮੈਂ ਵੇਲ ਦੰਦ ਬਾਅਦ ਮੈਨੂੰ
ਮੈਂ ਹੁਣ ਤਾਂ ਚੱਲੇ।
ਨਾ ਨਾ ਇਕੜਾ ਥੁਰਨਾ ਹੋਣਾ, ਦੂਰ ਹੋਣਾ। ਇਹ ਤੀਰ ਬੂਟੇ ਵਾਲਾ ਖੇਤ ਆ, ਜਿਹੜਾ ਜੁੜਾ ਜਿਹੜੀਆਂ ਉਹ ਤਾਂ ਹੋਣੀਆਂ ਹੀ ਹੁਣ।
ਹੂੰ।
ਆਰੇ ਕਿੱਡੀ ਬੜੀ ਜੜ ਪਈ, ਝੋਟੇ ਦੇ ਸਿਰ ਜਿਹੀ ਜੀ ਪਈ ਆ,
ਸਿੰਘ ਜਾਈ।
ਸਿੰਘ ਜਿਹੇ ਜੀ। ਅਰੇ ਆਹ ਗੰਨੇ ਨੂੰ ਕਿਆ ਹੋ ਗਿਆ? ਹਵਾ ਪੈ ਗਈ ਇਹਦੇ ਵਿੱਚ, ਬਿਮਾਰੀ ਲੱਗੀ ਹੋਈ ਆ।
ਹੂੰ।
ਹਾਂ, ਵਿੱਚ ਵਿੱਚ ਦੇਖੀ ਨੀ ਹੋਣੀ ਸਾਰੇ ਸਰਨੇ ਬਾਬੇ ਨੇ ਲੱਗਦਾ।
ਨਾ ਪਾਣੀ ਲਾ।
ਪਾਣੀ ਵੀ ਲਾਤਾ। ਜਿਹੜੀ ਜ਼ਮੀਨ ਪਾਣੀ ਨਹੀਂ ਸੁੱਕੀ ਵੀ ਤੀ, ਹੁਣ ਤਾਂ ਪਾਣੀ ਲੱਗਿਆ ਹੋਈ ਆ।
ਇੱਕ ਵਾਰੇ ਲੱਗਣਾ ਹੁਣ ਤਾਂ ਪਾਣੀ।
ਹਾਂ,
ਚੰਗੀ ਤਰ੍ਹਾਂ ਹੋ ਜੂਗੀ ਪੂਰੀ।
ਵਾਢੀ ਸ਼ੁਰੂ ਹੋ ਗਈ। ਕਾਲਾ ਝਗਿਆ ਦਾ ਧਰੇ ਆ ਰਿਹਾ। ਲੈ ਵੀ ਭਾਈ, ਦੇਖੀਏ ਝੂਟਾ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ ਜੀ।
ਕੱਲ ਨੂੰ ਮੈਂ ਪਰਸੋਂ ਨੂੰ ਮੈਂ ਕੱਢ ਦੇ ਕੋਲਾਂ ਨੂੰ।
ਪਾਟੋਗੇ ਬੂਟੇ ਬਾਅਦ ਤਾਂ ਟੋਏ ਤਾਂ ਭਰਨੇ ਪੈਣੇ ਜੀ, ਜੇ ਟੋਏ 'ਚ ਪੈਰ ਗਿਰ ਗਿਆ ਉਹਨੇ ਬਾਹਰ ਨਿਕਲ ਜਾਣਾ।
ਹਾਂ, ਬੜਾ ਬੜਾ ਬੜਾ।
ਅੱਛਾ, ਤੇਰੀ ਚੱਲਣੀ ਚਲਾ ਦੇ ਪਤਾ ਪਹਿਲਾਂ ਫੇਰ ਕਿੰਨੇ ਰੁਪਏ ਦੇ ਪਹਿਲਾਂ ਸਾਰਾ ਹੋ ਜਾਣਾ ਫਿਰ
ਅੱਛਾ, ਹਾਂ ਹਾਂ।
ਲਾਈਨ ਲਾਈਨ ਤੋਂ ਨਹੀਂ ਬਣਾ ਲੈਂਦੇ ਬੰਦੇ ਨੂੰ। ਉਹ ਆਦਾ ਟੋਏ 'ਚ ਪੈਰ ਗਿਰ ਗਿਆ ਨਾ, ਬਾਹਰ ਨਿਕਲ ਕੇ ਲੱਗ ਗਿਆ, ਉਹ ਪੱਧਰ ਨਹੀਂ ਚੱਲਣਾ। ਆਪਾਂ ਚਾਹੇ ਇੱਕ ਲਾਈਨ ਰੱਖਿਆ ਕਰੋ ਤਾਂ ਇੱਕੋ ਲਾਈਨ ਮਾ ਪਾ ਲੈਣਾ ਲੈਣਾ ਪਾ ਦੇ ਉਹ ਕਰ ਦਿੰਦੇ ਇੱਕ ਦੋ ਦਿਨ ਹੋ ਕੰਮ ਠੀਕ ਆ ਗਿਆ।
ਹਾਂ, ਉਹ ਤਾਂ ਤਾਂ ਹੀ ਤਾਂ ਹੈਗੇ ਆ ਰਾਤ ਤੋਂ ਆ ਗਿਆ।
ਹਾਂ, ਬਾਹਰ ਤਿੰਨ ਚਾਰ ਖੇਤ ਦਾ ਧਿਆਨ ਦੇਣਾ ਅਗਲੇ ਨੂੰ। ਇਹ ਨਹੀਂ ਪੜਦਾ, ਦਿੰਦਾ ਨਹੀਂ ਬਾਰ੍ਹਵੀਂ ਦੇ ਪੇਪਰ,
ਕਿੱਥੇ ਦਸਵੀਂ ਦੇ ਹੋਰ ਨਾਲੇ ਬੋਰਡ ਦੀ ਸਾਲੀ।
ਦਸਵੀਂ ਜਾਣਾ। ਵਾਹ ਵਾਹ, ਫੇਰ ਉੱਥੇ ਵੀ ਲੇਜ਼ਰ ਕਰਾਇਆ, ਦੱਸ ਕੇ ਆਊਗਾ ਵੀ ਕਿੱਧਰ ਨੂੰ ਮੋੜਨਾ ਮੈਡਮ ਨੂੰ।
ਹੋਰ ਕਿਆ। ਹੂੰ। ਡੈਡੀ ਨੇ ਕਿਹਾ ਵੀ ਤੈਨੂੰ ਬਾਹਰ ਭੇਜ ਦੇਣਾ, ਕਹਿੰਦਾ ਕਿ ਮੈਂ ਮੂੰ ਨੀ ਜਾਣਾ, ਕਹਿੰਦਾ ਇੱਥੇ ਹੀ ਖੇਤਾਂ ਦਾ ਹੀ ਕੰਮ ਕਰਨਾ।